SPS ਹਸਪਤਾਲ ਦੇ ਵੱਲੋਂ ਜਿੱਥੇ ਸਿਹਤ ਸੇਵਾਵਾਂ ਦੇ ਖੇਤਰ ਦੇ ਵਿੱਚ ਵਧੀਆ ਯੋਗਦਾਨ ਪਾਇਆ ਜਾ ਰਿਹਾ, ਉੱਥੇ ਹੀ ਸਮਾਜ ਭਲਾਈ ਅਤੇ ਹੋਰ ਸਮਾਜਿਕ ਕੰਮਾਂ ਦੇ ਵਿੱਚ ਵੀ SPS ਹਸਪਤਾਲ ਦਾ ਸਟਾਫ ਵੱਧ ਚੜ੍ਹ ਕੇ ਹਿੱਸਾ ਲੈਂਦਾ ਹੈ। ਤਾਂ ਇਸੇ ਲੜੀ ਤਹਿਤ SPS ਹਸਪਤਾਲ ਵਿਖੇ ਸੇਵਾਵਾਂ ਦੇ ਰਹੇ ਛਾਤੀ ਰੋਗਾਂ ਦੇ ਮਾਹਿਰ ਡਾਕਟਰ ਰਜਿੰਦਰ ਕੁਮਾਰ ਗੋਇਲ ਪਿਛਲੇ ਦਿਨੀ ਲੋਧੀ ਕਲੱਬ ਦੇ ਵਿੱਚ ਹੋਈਆਂ ਚੋਣਾਂ ਦੇ ਦੌਰਾਨ ਕਲੱਬ ਦੇ ਕਲਚਰਲ ਸੈਕਟਰੀ ਬਣੇ। ਅੱਜ ਹਸਪਤਾਲ ਵਿਖੇ ਡਾਕਟਰ ਸੁਨੀਲ ਕਤਿਆਲ ਤੇ ਡਾਕਟਰ ਪਰਮਿੰਦਰ ਬਰਾੜ ਦੀ ਅਗਵਾਈ ਦੇ ਵਿੱਚ ਡਾਕਟਰ ਗੋਇਲ ਦਾ ਸਨਮਾਨ ਕੀਤਾ ਗਿਆ ਅਤੇ ਮੂੰਹ ਮਿੱਠਾ ਕਰਕੇ ਉਹਨਾਂ ਨੂੰ ਵਧਾਈ ਦਿੱਤੀ ਗਈ। ਇਸ ਮੌਕੇ ACP Gurpreet Sidhu ਅਤੇ ਹੋਰ ਬਾਕੀ ਦੇ ਸਟਾਫ ਵੱਲੋਂ ਵੀ ਡਾਕਟਰ ਰਜਿੰਦਰ ਕੁਮਾਰ ਗੋਇਲ ਨੂੰ ਵਧਾਈ ਦਿੱਤੀ ਗਈ।
ਸਾਡੇ SPS ਹਸਪੀਟਲ ਦੇ ਛਾਤੀ ਰੋਗਾਂ ਦੇ ਮਾਹਰ ਡਾਕਟਰ ਰਜਿੰਦਰ ਕੁਮਾਰ ਗੋਇਲ ਜੀ, ਜਿਹੜੇ ਕਿ ਪਿਛਲੇ ਦਿਨੀ ਜੋ ਲੋਧੀ ਕਲੱਬ ਵੱਲੋਂ ਇਲੈਕਸ਼ਨ ਹੋਈ ਸੀ, ਉਹਦੇ ਵਿੱਚ ਸਕੱਤਰ ਬਣੇ ਨੇ ਜੀ, ਤੇ ਉਹਨਾਂ ਨੂੰ ਅੱਜ ਸਾਡੇ ਮਾਨਯੋਗ ACP ਸਾਹਿਬ ਵੱਲੋਂ, ਸਾਡੇ ਡਾਕਟਰ ਕਤਿਆਲ, ਡਾਕਟਰ ਬਰਾੜ ਵੱਲੋਂ, ਡਾਕਟਰ ਮੈਡਮ ਮਨਕਨਮਲ ਕੌਰ ਮਾਨ ਵੱਲੋਂ ਇਹਨਾਂ ਦਾ ਮੂੰਹ ਮਿੱਠਾ ਕਰਵਾਇਆ ਗਿਆ ਵਾ ਤੇ ਇਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਤੇ ਡਾਕਟਰ ਸਾਹਿਬ, ਕਿਵੇਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ, ਹਨਾ ਬਣੇ ਹੋ ਤੁਸੀਂ।
Thank you so much ਜੀ। ਇਹ ਸਰ
ਕਿੰਨੇ ਤੁਸੀਂ ਇਲੈਕਸ਼ਨ 'ਚ ਕਿੰਨੀਆਂ ਵੋਟਾਂ, ਕਿਵੇਂ ਕਿਸ ਤਰ੍ਹਾਂ ਦਾ ਦੱਸਿਆ ਜਾਵੇ?
ਲੋਧੀ ਕਲੱਬ ਦੀਆਂ elections, Lodhi Club is one of the our prestigious club of Ludhiana. DC sir ਸਾਡੇ ਪ੍ਰੈਜ਼ੀਡੈਂਟ ਹੁੰਦੇ ਨੇ ਤੇ ਬਾਕੀ ਜਿਹੜੀਆਂ ਵੀ ਪੋਸਟਾਂ ਹੁੰਦੀਆਂ ਨੇ, ਉਹਦੇ ਲਈ ਇਲੈਕਸ਼ਨਾਂ ਹੁੰਦੀਆਂ ਨੇ। ਤੇ ਮੈਂ ਕਲਚਰ ਸੈਕਟਰੀ ਦੀ ਪੋਸਟ ਦੇ ਲਈ ਕੰਟੈਸਟ ਕੀਤਾ ਸੀ, ਜਿਸ ਦੇ ਵਿੱਚ ਨੀਅਰ ਅਬਾਊਟ 2000 ਦੇ ਕਰੀਬ ਪੋਲਿੰਗ ਹੋਈ ਸੀ ਤੇ 1000 ਤੋਂ ਉੱਪਰ ਆਪਾਂ ਨੂੰ ਵੋਟ ਪਈ ਸੀ। ਤੇ
ਕਿੰਨੀਆਂ ਵੋਟਾਂ ਦੇ ਫਰਕ ਤੇ ਜਿੱਤੇ ਜੀ ਤੁਸੀਂ?
ਮੈਂ ਨੀਅਰ 54 ਵੋਟਾਂ ਦੇ ਫਰਕ ਤੇ ਅਸੀਂ ਜਿੱਤੇ ਹਾਂ।
Close contest.
Close contest ਸੀ। ਤੇ ਬਾਕੀ ਇਹ ਸਾਰਾ ਸਾਡੇ ਜਿੰਨੇ ਵੀ ਮੈਡੀਕਲ ਫਰਟਰਨਿਟੀ ਆ, ਉਹਨਾਂ ਦੀਆਂ ਇੱਕ ਕਾਫੀ ਸਾਡਾ ਸਹਿਯੋਗ ਰਿਹਾ, ਹਸਪੀਟਲ ਦਾ ਸਹਿਯੋਗ ਰਿਹਾ ਤੇ ਬਾਕੀ ਜਿੰਨੇ ਵੀ ਯਾਰ ਦੋਸਤ ਸੀ, ਉਹਨਾਂ ਦਾ ਸਹਿਯੋਗ ਰਿਹਾ।
ਡਾਕਟਰ ਸਾਹਿਬ, ਤੁਹਾਡੇ ਹਸਪੀਟਲ ਦਾ, SPS ਹਸਪੀਟਲ ਦੇ ਡਾਕਟਰ ਇੱਕ ਹੋਏ ਆ, ਤੁਹਾਨੂੰ ਕਿੰਨੀ ਕੁ ਖੁਸ਼ੀ ਹੋ ਰਹੀ?
ਨਹੀਂ, ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਸਾਡੇ ਡਾਕਟਰ ਭਰਾ ਜਦੋਂ ਇਹੋ ਜਿਹਾ ਕੰਮ ਕਰਦੇ ਆ, ਆਊਟ ਆਫ the box ਜਾ ਕੇ ਕਰਦੇ ਨੇ ਕੰਮ, ਇੱਕ ਅੱਛਾ ਲੱਗਦਾ। ਮੈਂ ਇਹਦੇ 'ਚ ਹੋਰ ਐਡ ਕਰ ਦੇਣਾ ਚਾਹੁੰਦਾ ਕਿ ਲੋਧੀ ਕਲੱਬ ਦੇ ਸੈਕਟਰੀ ਵੀ ਡਾਕਟਰ ਹੈ, ਸਤਲੁਜ ਕਲੱਬ ਦੇ ਸੈਕਟਰੀ ਵੀ ਡਾਕਟਰ ਹੈ। ਸੋ ਦੋ ਮੇਨ ਕਲੱਬ ਹੈ ਲੁਧਿਆਣਾ ਦੇ ਤੇ ਡਾਕਟਰਸ ਕਾਫੀ ਇਨਵੋਲਵ ਹੋ ਰਹੇ ਨੇ ਇਹਦੇ 'ਚ। ਬੜਾ ਅੱਛਾ ਹੈ, ਸੁਸਾਇਟੀ ਲਈ ਵੀ ਅੱਛਾ।
ਡਾਕਟਰ ਸਾਹਿਬ, ਤੁਸੀਂ ਅੱਜ ਮੂੰਹ ਮਿੱਠਾ ਕਰਾਇਆ ਡਾਕਟਰ ਸਾਹਿਬ ਦਾ ਜੀ।
ਸਾਡੇ SPS ਦੇ ਡਾਕਟਰ ਹੈਲਥ ਕੇ ਸੈਕਟਰ ਵਿੱਚ ਹੀ ਨਹੀਂ, ਬਾਕੀ ਸਾਰੀ ਫੀਲਡਾਂ ਵਿੱਚ ਹੀ ਤਰੱਕੀ ਕਰ ਰਹੇ ਹੈ। ਹੁਣੇ ਦੇਖੋ, ਗੋਇਲ ਸਾਹਿਬ ਕਲਚਰਲ ਸੈਕਟਰੀ ਬਣੇ, ਬੜਾ ਪ੍ਰੈਸਟੀਜੀਅਸ ਕਲੱਬ ਹੈ ਲੋਧੀ ਕਲੱਬ ਜਿਹਦੇ ਆ ਸੈਕਟਰੀ ਬਣੇ। I congratulate him. Thank you.
ਏਸੀਪੀ ਸਾਹਿਬ ਨੂੰ ਵੀ ਪੁੱਛਦੇ ਹਾਂ ਜੀ, ਇਹਨਾਂ ਨੇ ਮੂੰਹ ਮਿੱਠਾ ਕਰਾਇਆ ਜੀ, ਸਨਮਾਨਿਤ ਵੀ ਕੀਤਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਗੋਇਲ ਸਾਹਿਬ ਨੂੰ ਬਹੁਤ-ਬਹੁਤ ਮੁਬਾਰਕਾਂ ਜੀ। ਬੜਾ ਅੱਛਾ ਲੱਗਿਆ ਜੀ ਗੋਇਲ ਸਾਹਿਬ ਨੂੰ ਮਿਲ ਕੇ ਵੀ। ਤੇ ਦੇਖੋ, ਆਪਣੀ ਡਿਊਟੀ ਦੇ ਨਾਲ ਨਾਲ ਇਹ ਨਾਲ ਜਿਹੜੀ ਸਮਾਜਿਕ ਕੰਮ ਵੀ ਕਰਦੇ ਨੇ, ਬੜਾ ਅੱਛਾ ਲੱਗਿਆ ਹੈ। ਕਲੱਬ ਦਾ ਸੁਧਾਰ ਹੋਏਗਾ, ਕਲੱਬ ਦਾ ਸਾਰਾ ਸਿਸਟਮ ਠੀਕ ਕਰਨਗੇ। ਡਾਕਟਰ ਇੱਕ ਬਹੁਤ ਹੀ ਸਭ ਤੋਂ ਉੱਪਰ ਵਾਲਾ ਅਹੁਦਾ ਹੁੰਦਾ ਸਾਡੇ ਸਮਾਜ ਦਾ। ਤੇ ਤਾਂ ਜਿੱਦਾਂ ਡਾਕਟਰ ਕਤਿਆਲ ਜੀ ਨੇ ਕਿਹਾ ਵੀ ਉੱਧਰ ਵੀ ਡਾਕਟਰ ਨੇ, ਇੱਧਰ ਵੀ ਡਾਕਟਰ ਨੇ, ਇਹ ਡਾਕਟਰ ਹੀ ਸਾਰੇ ਸਾਡੇ ਸਮਾਜ ਦਾ ਸੁਧਾਰ ਕਰਨਗੇ ਜੀ। ਧੰਨਵਾਦ।